ਪੁਲਿਸ ਵੱਲੋਂ 01 ਕਿੱਲੋ 200 ਗ੍ਰਾਮ ਅਫੀਮ ਸਮੇਤ ਇੱਕ ਕਾਬੂ। ਫਿਲੌਰ, ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ, PPS, ਮਾਨਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ੍ਰੀ ਸਰਵਣ ਸਿੰਘ, PPS, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ 01 ਅੰਤਰ ਰਾਜੀ ਨਸ਼ਾ ਤਸਕਰ ਨੂੰ 1 ਕਿਲੋ 200 ਗ੍ਰਾਮ ਅਫੀਮ ਸਮੇਤ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਣ ਸਿੰਘ, PPS, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਸਖਤ ਕਾਰਵਾਈ ਕਰਦੇ ਹੋਏ ਸਪੈਸ਼ਲ ਚੈਕਿੰਗ ਆਪਰੇਸ਼ਨ ਦੌਰਾਨ ਹਾਈਟੈਕ ਨਾਕਾ ਸਤਲੁਜ ਪੁਲ ਫਿਲੌਰ ਤੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਸੁਰਿੰਦਰ ਮਹਾਤ ਪੁੱਤਰ ਮਥਰਾ ਮਹਾਤੋ ਵਾਸੀ ਬਿਹੀਆ, ਥਾਣਾ ਦਰਪਾ, ਜ਼ਿਲ੍ਹਾ ਚੰਪਾਰਨ, ਬਿਹਾਰ ਦੱਸਿਆ, ਜੋ ਇਸ ਪਾਸੋਂ ਫੜੇ ਲਿਫਾਫਾ ਪਲਾਸਟਿਕ ਵਜਨਦਾਰ ਦੀ ਚੈਕਿੰਗ ਕਰਨ ਤੇ ਇਸ ਦੇ ਕਬਜ਼ਾ ਵਿੱਚੋਂ 01 ਕਿੱਲੋ 200 ਗ੍ਰਾਮ ਅਫੀਮ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਅਤੇ ਨਸ਼ਾ ਤਸਕਰਾਂ ਨੂੰ ਸਖਤ ਤਾੜਨਾ ਦਿੱਤੀ ਜਾਂਦੀ ਹੈ ਕਿ ਫਿਲੌਰ ਏਰੀਆ ਵਿੱਚ ਕੋਈ ਵੀ ਨਸ਼ਾ ਸਪਲਾਈ ਦਾ ਕੰਮ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਫੜ ਕੇ ਜੇਲ੍ਹ ਦੀਆਂ ਸਲਾਖਾਂ ਅੰਦਰ ਕਰ ਦਿੱਤਾ ਜਾਵੇਗਾ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਦੋਸ਼ੀ ਕਾਫੀ ਸਮੇਂ ਤੋਂ ਬਿਹਾਰ ਤੋਂ ਅਫੀਮ ਲਿਆ ਕੇ ਜਲੰਧਰ ਜ਼ਿਲ੍ਹੇ ਦੇ ਭੋਗਪੁਰ, ਆਦਮਪੁਰ ਅਤੇ ਫਗਵਾੜਾ ਅਤੇ ਜ਼ਿਲ੍ਹਾ ਲੁਧਿਆਣਾ ਅਤੇ ਖੰਨਾ ਵਿਖੇ ਆਪਣੇ ਵੱਖ-ਵੱਖ ਗਾਹਕਾਂ ਨੂੰ ਸਪਲਾਈ ਕਰਦਾ ਰਿਹਾ ਹੈ, ਜੋ ਇਸ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਜਿਹੜੇ ਸਾਡੇ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਨਾਂ ਦੀ ਟੀਮ ਨੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ। ਉਹਦੇ ਵਿੱਚ ਇੱਕ ਦੋਸ਼ੀ ਜਿਹੜਾ ਸੀ, ਅਫੀਮ ਦਾ ਸਮਗਲਰ ਸੀ, ਸੁਰਿੰਦਰ ਮਹਿਤੋ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ 1 ਕਿਲੋ ਤੇ 200 ਗ੍ਰਾਮ ਅਫੀਮ ਜਿਹੜੀ ਆ ਉਹ ਬਰਾਮਦ ਕੀਤੀ ਹੈਗੀ ਆ। ਇਹਦਾ ਜਿਹੜਾ ਪ੍ਰੀਵੀਅਸ ਰਿਕਾਰਡ ਸੀ, ਇਹ ਤੇ ਦੋ FIR already ਦਰਜ ਨੇ।
ਸਰ, ਕਿੱਥੋਂ ਕਾਬੂ ਕੀਤਾ?
ਇਹਨੂੰ ਅਸੀਂ ਹਾਈਟੈਕ ਨਾਕੇ ਤੋਂ ਜਿਹੜਾ ਵਾ ਉਹ ਕਾਬੂ ਕੀਤਾ ਸੀ ਦੌਰਾਨੇ ਚੈਕਿੰਗ।
ਤੇ ਇਹ ਜਿਹੜਾ ਵਿਅਕਤੀ ਹੈਗਾ, ਇਹ ਤੇ ਮੁਕੱਦਮੇ ਦਰਜ ਹੋਣ ਦੇ ਨਾਲ ਸਾਡਾ ਫਗਵਾੜਾ ਏਰੀਆ, ਆਦਮਪੁਰ ਏਰੀਆ, ਜਲੰਧਰ ਤੇ ਪਲੱਸ ਫਿਲੌਰ ਦੇ ਏਰੀਆ ਦੇ ਵਿੱਚ, ਗੁਰਾਇਆਂ ਦੇ ਏਰੀਆ ਦੇ ਵਿੱਚ ਅਫੀਮ ਜਿਹੜਾ ਉਹ ਲਿਆ ਕੇ ਵੇਚਦਾ ਹੈਗਾ।
ਕਿਹੜੇ ਜ਼ਿਲ੍ਹੇ ਦਾ ਰਹਿਣ ਵਾਲਾ?
ਇਹ ਬਿਹਾਰ ਦਾ ਰਹਿਣ ਵਾਲਾ ਜੀ। ਉੱਥੇ ਹਾਂਜੀ।
ਹੁਣ ਇਸ ਟਾਈਮ ਕਿੱਥੇ ਰਹਿ ਰਿਹਾ ਸੀਗਾ?
ਇਸ ਟਾਈਮ ਲੋਕਲ ਕਮਿਸ਼ਨਰੇਟ ਜਲੰਧਰ ਦੇ ਵਿੱਚ ਰਹਿ ਰਿਹਾ ਜੀ।
ਜਲੰਧਰ ਰਹਿ ਰਿਹਾ। ਬੈਕਗ੍ਰਾਉਂਡ ਕਿੱਦਾਂ ਦਾ ਇਹਦਾ?
ਬੈਕਗ੍ਰਾਉਂਡ ਇਹਦਾ ਪ੍ਰੀਵੀਅਸ ਜਿਹੜਾ ਇੱਥੇ ਦੋ FIR ਦਰਜ ਨੇ, ਅਫੀਮ ਵੇਚਣ ਦਾ ਆਦੀ ਹੈਗਾ ਜੀ।
ਕੋਈ ਇਹਨਾਂ ਦਾ ਸਾਥੀ ਹੋਰ ਕੋਈ ਰਿਕਵਰ ਕੀਤਾ ਇਹਦੇ ਪੁੱਛਗਿੱਛ?
ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਉਹ ਚੈੱਕ ਕੀਤੇ ਜਾਣਗੇ ਵੀ ਅਫੀਮ ਕਿੱਥੇ ਲੈ ਕੇ ਵੇਚਦਾ ਸੀ ਅੱਗੇ ਤੇ ਪਿੱਛੋਂ ਕਿੱਥੇ ਲੈ ਕੇ ਆਉਂਦਾ। ਇਹਦੇ ਬਾਰੇ ਅਸੀਂ ਜਿਹੜਾ ਇਹਦਾ ਪੁਲਿਸ ਰਿਮਾਂਡ ਲੈ ਕੇ ਤੇ ਉਹ ਪੁੱਛਗਿੱਛ ਦੌਰਾਨ ਉਹਦੇ ਕੋਲ ਪਤਾ ਕੀਤਾ ਜਾਵੇਗਾ।